ਦੇਖੋ, ਮੈਂ ਸਮਝਦਾ ਕਿ ਅਰਵਿੰਦ ਕੇਜਰੀਵਾਲ ਜੀ ਨੇ ਆਪ ਮੁਹਾਰੇ ਚੀਫ ਮਿਨਿਸਟਰਸ਼ਿਪ ਤੋਂ ਰਿਜ਼ਾਈਨ ਕਰਕੇ ਇੱਕ ਨਇਆ ਆਯਾਮ, ਇੱਕ ਨਵਾਂ ਬੈਂਚਮਾਰਕ ਜਿਹੜਾ ਉਹ ਦੇਸ਼ ਦੀ ਰਾਜਨੀਤੀ ਦੇ ਵਿੱਚ ਐਸਟੈਬਲਿਸ਼ ਕੀਤਾ, ਜਦ ਮੋਰਲ ਹਾਈ ਗਰਾਊਂਡ ਦੇ ਉੱਪਰ ਉਹਨਾਂ ਨੇ ਰਿਜ਼ਾਈਨ ਕੀਤਾ ਔਰ ਆਪਣੇ ਸਾਥੀ ਆਤਿਸ਼ੀ, ਜਿਨ੍ਹਾਂ ਦਾ ਬੜਾ ਵਧੀਆ ਟਰੈਕ ਰਿਕਾਰਡ ਹੈ ਤੇ ਬੜੀ ਜ਼ਿੰਮੇਵਾਰੀ ਦੇ ਨਾਲ ਉਹ ਕਈ ਮਹਿਕਮੇ ਦੇਖ ਰਹੇ ਸੀਗੇ, ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ ਔਰ ਉਹ ਵੀ ਇਸੇ ਜ਼ਿੰਮੇਵਾਰੀ ਦੇ ਨਾਲ ਕੰਮ ਕਰ ਰਹੇ ਨੇ ਕਿ ਅੱਜ ਤੋਂ ਚਾਰ ਮਹੀਨੇ ਬਾਅਦ ਜੋ ਵੀ ਇਲੈਕਸ਼ਨ ਹੋਣੀ ਹੈ, ਅਸੀਂ ਤਾਂ ਕਿਹਾ, ਅਰਵਿੰਦ ਜੀ ਨੇ ਵੀ ਕਿਹਾ ਸੀ ਵੀ ਕਹਿੰਦੇ ਆ ਬੀਜੇਪੀ ਨੂੰ ਕਿ ਜੇ ਤੁਹਾਡੇ ਇਹ ਸੋ ਕਾਲਡ ਐਕਸਾਈਜ਼ ਸਕੈਮ, ਜਿਹੜਾ ਕਿ ਸਰਾਸਰ ਬੇਬੁਨਿਆਦ ਹੈ, ਝੂਠ ਹੈ, ਜੇ ਉਹਦੇ 'ਚ ਇੱਕ ਪਰਸੈਂਟ ਵੀ ਸੱਚਾਈ ਹੈਗੀ, ਤੇ ਜਨਵਰੀ ਫਰਵਰੀ ਤੱਕ ਕਿਉਂ ਲੈ ਕੇ ਜਾਂਦੇ ਹੋ? ਹੁਣ ਇਹ ਅਗਲੇ ਮਹੀਨੇ ਚੋਣਾਂ ਕਰਾਓ, ਲੋਕਾਂ ਦੀ ਕਚਹਿਰੀ ਦੇ ਵਿੱਚ ਜਾਈਏ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਤੇ ਆਤਿਸ਼ੀ ਨੇ ਵੀ ਕਿਹਾ ਕਿ ਮੇਰਾ ਇੱਕੋ ਮਕਸਦ ਹੈ ਕਿ ਜੋ ਅਰਵਿੰਦ ਜੀ ਨੇ ਪਿਛਲੇ ਦਸ ਸਾਲਾਂ ਦੇ ਵਿੱਚ ਦਿੱਲੀ ਦੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ, ਉਹਨਾਂ ਨੂੰ ਕੋਈ ਵੀ ਤਾਕਤ, ਬੀਜੇਪੀ ਕੇਂਦਰ ਸਰਕਾਰ ਇਸੇ ਕੰਮ ਤੇ ਲੱਗੀ ਹੋਈ, ਉਹ ਬੰਦ ਨਾ ਹੋ ਸਕਣ ਔਰ ਇਹਨਾਂ ਚੋਣਾਂ ਦੇ ਅਖਾੜੇ ਦੇ ਵਿੱਚ ਜਾ ਕੇ ਦੁਬਾਰਾ ਅਰਵਿੰਦ ਕੇਜਰੀਵਾਲ ਜੀ ਮੈਂਡੇਟ ਲੈ ਕੇ ਆਉਣ ਤੇ ਉਹਨਾਂ ਨੂੰ ਦੁਬਾਰਾ ਮੁੱਖ ਮੰਤਰੀ ਬਣਨ। ਇਹੀ ਉਹਨਾਂ ਨੇ ਵੀ ਕਿਹਾ। ਮੈਂ ਸਮਝਦਾ ਇੱਕ ਨਵਾਂ ਟ੍ਰੈਂਡ ਸੈੱਟ ਹੈ ਜਿਹੜਾ ਉਹ ਅਰਵਿੰਦ ਜੀ ਨੇ ਇਸ ਸਾਰੇ ਐਪੀਸੋਡ ਦੇ ਨਾਲ ਕਰ ਦਿੱਤਾ। ਦੇਖੋ, ਮੈਂ ਸਮਝਦਾ ਕਿ ਅਰਵਿੰਦ ਕੇਜਰੀਵਾਲ ਜੀ ਨੇ ਆਪ ਮੁਹਾਰੇ ਚੀਫ ਮਿਨਿਸਟਰਸ਼ਿਪ ਤੋਂ ਰਿਜ਼ਾਈਨ ਕਰਕੇ ਇੱਕ ਨਇਆ ਆਯਾਮ, ਇੱਕ ਨਵਾਂ ਬੈਂਚਮਾਰਕ ਜਿਹੜਾ ਉਹ ਦੇਸ਼ ਦੀ ਰਾਜਨੀਤੀ ਦੇ ਵਿੱਚ ਐਸਟੈਬਲਿਸ਼ ਕੀਤਾ, ਜਦ ਮੋਰਲ ਹਾਈ ਗਰਾਊਂਡ ਦੇ ਉੱਪਰ ਉਹਨਾਂ ਨੇ ਰਿਜ਼ਾਈਨ ਕੀਤਾ ਔਰ ਆਪਣੇ ਸਾਥੀ ਆਤਿਸ਼ੀ, ਜਿਨ੍ਹਾਂ ਦਾ ਬੜਾ ਵਧੀਆ ਟਰੈਕ ਰਿਕਾਰਡ ਹੈ ਤੇ ਬੜੀ ਜ਼ਿੰਮੇਵਾਰੀ ਦੇ ਨਾਲ ਉਹ ਕਈ ਮਹਿਕਮੇ ਦੇਖ ਰਹੇ ਸੀਗੇ, ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ ਔਰ ਉਹ ਵੀ ਇਸੇ ਜ਼ਿੰਮੇਵਾਰੀ ਦੇ ਨਾਲ ਕੰਮ ਕਰ ਰਹੇ ਨੇ ਕਿ ਅੱਜ ਤੋਂ ਚਾਰ ਮਹੀਨੇ ਬਾਅਦ ਜੋ ਵੀ ਇਲੈਕਸ਼ਨ ਹੋਣੀ ਹੈ, ਅਸੀਂ ਤਾਂ ਕਿਹਾ, ਅਰਵਿੰਦ ਜੀ ਨੇ ਵੀ ਕਿਹਾ ਸੀ ਵੀ ਕਹਿੰਦੇ ਆ ਬੀਜੇਪੀ ਨੂੰ ਕਿ ਜੇ ਤੁਹਾਡੇ ਇਹ ਸੋ ਕਾਲਡ ਐਕਸਾਈਜ਼ ਸਕੈਮ, ਜਿਹੜਾ ਕਿ ਸਰਾਸਰ ਬੇਬੁਨਿਆਦ ਹੈ, ਝੂਠ ਹੈ, ਜੇ ਉਹਦੇ 'ਚ ਇੱਕ ਪਰਸੈਂਟ ਵੀ ਸੱਚਾਈ ਹੈਗੀ, ਤੇ ਜਨਵਰੀ ਫਰਵਰੀ ਤੱਕ ਕਿਉਂ ਲੈ ਕੇ ਜਾਂਦੇ ਹੋ? ਹੁਣ ਇਹ ਅਗਲੇ ਮਹੀਨੇ ਚੋਣਾਂ ਕਰਾਓ, ਲੋਕਾਂ ਦੀ ਕਚਹਿਰੀ ਦੇ ਵਿੱਚ ਜਾਈਏ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਤੇ ਆਤਿਸ਼ੀ ਨੇ ਵੀ ਕਿਹਾ ਕਿ ਮੇਰਾ ਇੱਕੋ ਮਕਸਦ ਹੈ ਕਿ ਜੋ ਅਰਵਿੰਦ ਜੀ ਨੇ ਪਿਛਲੇ ਦਸ ਸਾਲਾਂ ਦੇ ਵਿੱਚ ਦਿੱਲੀ ਦੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ, ਉਹਨਾਂ ਨੂੰ ਕੋਈ ਵੀ ਤਾਕਤ, ਬੀਜੇਪੀ ਕੇਂਦਰ ਸਰਕਾਰ ਇਸੇ ਕੰਮ ਤੇ ਲੱਗੀ ਹੋਈ, ਉਹ ਬੰਦ ਨਾ ਹੋ ਸਕਣ ਔਰ ਇਹਨਾਂ ਚੋਣਾਂ ਦੇ ਅਖਾੜੇ ਦੇ ਵਿੱਚ ਜਾ ਕੇ ਦੁਬਾਰਾ ਅਰਵਿੰਦ ਕੇਜਰੀਵਾਲ ਜੀ ਮੈਂਡੇਟ ਲੈ ਕੇ ਆਉਣ ਤੇ ਉਹਨਾਂ ਨੂੰ ਦੁਬਾਰਾ ਮੁੱਖ ਮੰਤਰੀ ਬਣਨ। ਇਹੀ ਉਹਨਾਂ ਨੇ ਵੀ ਕਿਹਾ। ਮੈਂ ਸਮਝਦਾ ਇੱਕ ਨਵਾਂ ਟ੍ਰੈਂਡ ਸੈੱਟ ਹੈ ਜਿਹੜਾ ਉਹ ਅਰਵਿੰਦ ਜੀ ਨੇ ਇਸ ਸਾਰੇ ਐਪੀਸੋਡ ਦੇ ਨਾਲ ਕਰ ਦਿੱਤਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।